ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਦੁਪਹਿਰ ਦਾ, ਲੰਚ ਤੋਂ ਬਾਅਦ ਦਾ ਟਾਈਮ ਸੀ। ਲੰਚ ਤੱਕ ਮੈਂ ਕੀਤਾ ਰੈਸਟ ਅਤੇ ਲੰਚ ਤੋਂ ਬਾਅਦ ਫਿਰ ਨਾ ਕਈ ਵਾਰ ਨਾ ਅੱਚ ਵੀ ਜਿਹੀ ਲੱਗ ਜਾਂਦੀ ਵੀ ਕੋਈ ਕੰਮ ਕਰੀਏ, ਔਰ ਕੰਮ ਪਿਆ ਵੀ ਹੁੰਦਾ ਜਦੋਂ ਹੈ ਨਾ, ਫਿਰ ਰਹਿ ਨਹੀਂ ਹੁੰਦਾ, ਕਿਉਂਕਿ ਰੈਸਟ ਮੇਰਾ ਆਲਰੇਡੀ ਹੋ ਚੁੱਕਿਆ ਸੀ, ਇੰਨਾ ਬੰਦਾ ਕਿੰਨਾ ਕੁ ਰੈਸਟ ਕਰੀ ਚੱਲੂਗਾ। ਮੈਂ ਕਿਹਾ ਚਲੋ ਫਿਰ ਲੰਚ ਕਰਨ ਤੋਂ ਬਾਅਦ ਮੈਂ ਕੰਮ ਲੱਗ ਗਈ ਸੀ, ਡਰਾਇੰਗ ਰੂਮ ਦੀ ਸਫਾਈ ਕਰਨੀ ਸੀ। ਜਿਵੇਂ ਸੋਫੇ ਡਰਾਈ ਕਲੀਨ ਕਰਾਏ ਸੀ, ਪੋਚਾ ਲਗਾਉਣਾ ਸੀ। ਵੈਸੇ ਤਾਂ ਹੈਲਪਰ ਨੇ ਲਗਾ ਤਾ ਸੀ, ਕਿਉਂਕਿ ਡਰਾਈ ਕਲੀਨ ਵਾਲਿਆਂ ਨੇ ਥੋੜ੍ਹਾ ਬਹੁਤਾ ਪਾਣੀ ਦਾ ਕੰਮ ਹੁੰਦਾ, ਪਾਣੀ ਗਿਰਿਆ ਉੱਪਰ, ਉਹ ਤੁਰੇ ਫਿਰੇ ਪੈੜਾਂ ਜਿਹੀਆਂ ਹੋ ਗਈਆਂ ਨਾ, ਫਲੋਰ ਗੰਦਾ ਹੋ ਗਿਆ ਜ਼ਿਆਦਾ। ਥੋੜ੍ਹਾ ਜਿਹਾ ਪੋਚਾ ਮਿਹਨਤ ਨਾਲ ਲਾਉਣਾ ਸੀ ਦੱਬ ਕੇ, ਤਾਂ ਹੈਲਪਰ ਨੇ ਲਗਾ ਤਾ, ਦੋ ਵਾਰ ਉਹਨੂੰ ਕਿਹਾ ਸੀ ਲਗਾ ਦੇ, ਲਗਾ ਤਾ, ਪਰ ਫਿਰ ਵੀ ਸੰਤੁਸ਼ਟੀ ਨਹੀਂ ਹੋਈ ਹੈਗੀ ਮੈਨੂੰ। ਮੈਂ ਕਿਹਾ ਫਿਰ ਟੇਬਲ ਟਿਕ ਜਾਣਾ, ਸੈਟਿੰਗ ਹੋ ਜਾਣੀ ਸੋਫਿਆਂ ਦੀ, ਵੀ ਇੱਕ ਵਾਰ cleaning ਅੱਛੀ ਤਰ੍ਹਾਂ ਕਰ ਦਈਏ। ਫਿਰ ਮੈਂ ਖੁਦ ਆਪ ਤੋਂ ਪੋਚਾ ਲਗਾ ਰਹੀ ਸੀ। ਪੋਚਾ ਲਗਾ ਕੇ ਮੈਂ ਕਿਹਾ ਫੇਰ ਹੀ ਮੈਂ ਸਾਰੀ ਸੈਟਿੰਗ ਕਰੂੰਗੀ। ਅੱਜ ਮੈਂ ਡਰਾਇੰਗ ਰੂਮ ਦੀ ਸਾਰੀ ਸੈਟਿੰਗ ਕਰਨੀ ਸੀ, ਸੋਫਿਆਂ ਦੇ ਕਵਰ, ਕੁਸ਼ਨ, ਟੇਬਲ, ਡਸਟਿੰਗ, ਸਾਰਾ ਕੁਛ ਕਲੀਨ ਕਰਨਾ ਸੀਗਾ, ਕਿਉਂਕਿ ਕਈ ਵਾਰ ਐਂ ਹੁੰਦਾ ਮਨ 'ਚ ਜੇ ਕੋਈ ਭੈਣ ਭਾਈ ਆ ਜਾਏ ਇਹੋ ਜਿਹਾ ਜਿਹਨੂੰ ਡਰਾਇੰਗ ਰੂਮ ਵਿੱਚ ਬਿਠਾਉਣਾ ਹੋਵੇ ਤਾਂ ਫਿਰ ਔਖਾ ਜਿਹਾ ਹੋ ਜਾਂਦਾ ਹੈ ਨਾ ਸੈਟਿੰਗ। ਚਲੋ ਕਈ ਵਾਰ ਤਾਂ ਰਿਸ਼ਤੇਦਾਰ ਇਹੋ ਜਿਹਾ ਹੁੰਦਾ ਆਪਾਂ ਬੈਡਰੂਮ 'ਚ ਵੀ ਬਿਠਾ ਸਕਦੇ ਹੁੰਦੇ, ਲੌਬੀ 'ਚ ਵੀ ਲਿਜਾ ਸਕਦੇ, ਪਰ ਕਈ ਵਾਰ ਕੋਈ ਇਹੋ ਜਿਹਾ ਭੈਣ ਭਾਈ ਹੁੰਦਾ ਵੀ ਆਪਾਂ ਅੱਗੇ ਨਹੀਂ ਲੈ ਕੇ ਆ ਸਕਦੇ ਉਹਨੂੰ, ਆਪਾਂ ਸਿਰਫ ਡਰਾਇੰਗ ਰੂਮ 'ਚ ਹੀ ਬਿਠਾਉਣਾ ਹੁੰਦਾ। ਇਸ ਕਰਕੇ ਫਿਰ ਮੈਨੂੰ ਐਂ ਸੀ ਇੱਕ ਵਾਰ ਡਰਾਇੰਗ ਰੂਮ ਦੀ ਸਫਾਈ ਹੋ ਜਾਵੇ, ਸੈਟਿੰਗ ਹੋ ਜਾਵੇ, ਬਹੁਤ ਟਾਈਮ ਹੋ ਗਿਆ ਸਾਰੀ ਸੈਟਿੰਗ ਹਿੱਲੇ ਨੂੰ। ਤਾਂ ਅੱਜ ਐਂ ਸੀ ਵੀ ਮੈਂ ਸਾਰਾ ਇੱਕ ਪਾਸਾ ਡਰਾਇੰਗ ਰੂਮ ਦਾ ਕਰਦਾ, ਸੈੱਟ ਕਰਦਾ, ਚਲੋ ਫਿਰ ਨੋਰਮਲ ਡਸਟਿੰਗ ਹੋਇਆ ਕਰੂਗੀ। ਅਤੇ ਪੋਚਾ ਮੈਂ ਅੱਛੀ ਤਰ੍ਹਾਂ ਲਗਾਇਆ ਦੱਬ ਕੇ, ਬਹੁਤ ਦਾਬ ਦੇ ਕੇ ਮੈਂ ਦੋ ਵਾਰ ਪੋਚਾ ਲਗਾਇਆ। ਇੱਕ ਵਾਰ ਲਗਾਇਆ ਪਹਿਲਾਂ, ਦੂਜੀ ਵਾਰ ਫੇਰ ਪਾਣੀ ਬਦਲ ਕੇ ਲਗਾਇਆ, ਫਿਰ ਫਲੋਰ ਕਲੀਨ ਹੋਇਆ। ਫਲੋਰ ਕਲੀਨ ਕਰਨ ਤੋਂ ਬਾਅਦ ਟੇਬਲ ਲਗਾਇਆ, ਚੇਅਰਸ ਲਗਾ ਕੇ ਸੈਟਿੰਗ ਕਰਤੀ ਸਾਰੀ। ਅਤੇ ਹੁਣ ਸੈਂਟਰ ਟੇਬਲ ਦੀ ਕਰੂੰਗੀ ਡਸਟਿੰਗ। ਬਾਕੀ ਡਸਟਿੰਗ ਨੋਰਮਲ ਇੱਕ ਦਿਨ ਮੈਂ ਫੇਰ ਕਰੂੰਗਾ, ਅੱਜ ਸਿਰਫ ਮੈਂ ਇਕੱਲਾ ਸੈਂਟਰ ਟੇਬਲ ਹੀ ਸਾਫ਼ ਕਰ ਰਹੀ ਹਾਂ, ਕਿਉਂਕਿ ਇਹਦੇ ਡਸਟ ਸੀ, ਇੱਕ ਦੋ ਦਾਗ ਜਿਹੇ ਵੀ ਲੱਗੇ ਹੋਏ ਸੀ। ਮੈਂ ਕਿਹਾ ਚਲੋ ਅੱਜ ਇਹ ਸਾਫ਼ ਕਰ ਦਿੰਦੀ ਹਾਂ। ਅਤੇ ਉਸ ਤੋਂ ਬਾਅਦ ਕੁਸ਼ਨ ਕਵਰ, ਸੋਫਿਆਂ ਦੇ ਕਵਰ ਸਾਰੇ ਮੈਂ ਲਿਆ ਕੇ ਰੱਖ ਲਏ ਸੀ, ਉਹ ਵੀ ਲਗਾ ਦੂੰਗੀ ਤਾਂ ਕਿ ਉੱਪਰ ਡਸਟ ਨਾ ਪਵੇ। ਬਹੁਤ ਫਰਕ ਪੈਂਦਾ ਇਹ ਚੀਜ਼ ਨੂੰ, ਜੋ ਆਪਾਂ ਸੋਫਿਆਂ ਦੇ ਕਵਰ ਲਗਾ ਦਿੰਦੇ ਨਾ, ਤਾਂ ਕਵਰ ਦੇਖੋ ਆਪਾਂ ਧੋ ਦਿੰਦੇ, ਮਹੀਨੇ ਬਾਅਦ ਧੋ ਦਿਉ ਜਾਂ ਪੰਦਰਾਂ ਦਿਨਾਂ ਬਾਅਦ ਧੋ ਦਿਉ, ਜਿਵੇਂ ਵੀ ਆਪਾਂ ਯੂਜ਼ ਕਰਦੇ ਹਾਂ। ਜ਼ਿਆਦਾ ਯੂਜ਼ ਹੁੰਦੇ ਨੇ ਜਲਦੀ ਧੋ ਦਿਉ, ਘੱਟ ਯੂਜ਼ ਹੁੰਦੇ ਨੇ ਤਾਂ ਝਾੜ ਕੇ ਦੁਬਾਰੇ ਤੁਸੀਂ ਚਲੋ ਫਿਰ ਵਿਛਾ ਦਿਓ, ਨਾ ਧੋ ਜਲਦੀ, ਹੈ ਨਾ। ਇਸ ਚੀਜ਼ ਨਾਲ ਸੋਫੇ ਬਹੁਤ ਬਚਤ ਹੁੰਦੀ ਹੈ ਗੰਦੇ ਹੋਣ ਤੋਂ, ਕਿਉਂਕਿ ਡਰਾਈ ਕਲੀਨ ਆਪਾਂ ਕਿੰਨਾ ਕੁ ਕਰਾਈ ਚੱਲਾਂਗੇ, ਛੇ ਮਹੀਨਿਆਂ ਤੋਂ ਨਹੀਂ ਕਰਾ ਸਕਦੇ, ਸਾਲ ਤੋਂ ਨਹੀਂ ਕਰਾ ਸਕਦੇ। ਅਤੇ ਉਸ ਕਰਕੇ ਫਿਰ ਐਂ ਹੁੰਦਾ ਵੀ ਚਲੋ ਜਿੰਨੀ ਕੁ ਬਚਤ ਹੋ ਜੇ ਉਨਾ ਕੁ ਠੀਕ ਹੈ। ਔਰ ਵੈਸੇ ਵੀ ਸੋਫਿਆਂ ਦੇ ਕਲਰ ਥੋੜ੍ਹਾ ਡਾਰਕ ਡਾਰਕ ਜਾਂ ਗਰਮੀ 'ਚ ਵਧੀਆ ਨਹੀਂ ਲੱਗਦਾ, ਅਤੇ ਉੱਪਰ ਲਾਈਟ ਕਲਰ ਦੇ ਆਪਾਂ ਕਵਰ ਜੇ ਲਗਾ ਦਈਏ ਵਧੀਆ ਲੱਗਦਾ। ਅਤੇ ਉੱਪਰ ਲਗਾ ਦੂੰਗੀ ਸਾਰੇ ਕਵਰ, ਕੁਸ਼ਨ ਸੈੱਟ ਕਰ ਦੂੰਗੀ, ਥੋੜ੍ਹੀ ਦੇਖਣ ਯੋਗ ਜਿਹੀ ਹਾਲਤ ਹੋ ਜੂਗੀ ਡਰਾਇੰਗ ਰੂਮ ਦੀ। ਹੁਣ ਤੱਕ ਤਾਂ ਕਿਤੇ ਦਾ ਬਸ ਐਂ ਪਿਆ ਸੀ ਸਮਾਨ, ਖਿੰਡਿਆ ਜਿਹਾ ਸਾਰਾ।
ਅਤੇ ਸਾਰੇ ਕਵਰ ਲਗਾ ਤੇ ਸੋਫਿਆਂ ਦੇ, ਕੁਸ਼ਨਸ ਵੀ ਸੈੱਟ ਕਰਕੇ ਰੱਖ ਦੂੰਗੀ। ਇੰਨੇ ਕੁ ਨਾਲ ਹੀ ਨਾ ਮਨ ਨੂੰ ਵੀ ਤਸੱਲੀ ਹੋ ਗਈ ਕਿ ਹਾਂ ਸੈਟਿੰਗ ਹੋ ਗਈ ਅਤੇ ਖੁਸ਼ ਹੋ ਗਿਆ ਮਨ ਕਿ ਆਹ ਕੰਮ ਆਪਾਂ ਕਰ ਲਿਆ। ਅਤੇ ਹੁਣ ਆਏਂ ਆ, ਕੋਈ ਵੀ ਰਿਸ਼ਤੇਦਾਰ ਭੈਣ ਭਾਈ ਘਰੇ ਕੋਈ ਆ ਜੇ, ਕੋਈ ਮਨ 'ਚ ਆਈਂ ਨਹੀਂ ਹੈਗਾ ਵੀ ਕਿੱਥੇ ਜੇ ਬਿਠਾਵਾਂਗੇ। ਅਤੇ ਚਲੋ ਡਰਾਇੰਗ ਰੂਮ ਸੈੱਟ ਹੋ ਗਿਆ। ਅੱਜ ਬਸ ਦੁਪਹਿਰ ਤੋਂ ਬਾਅਦ, ਲੰਚ ਤੋਂ ਬਾਅਦ ਇਹ ਕੰਮ ਮੈਂ ਕੀਤਾ। ਟਾਈਮ ਮੈਨੂੰ ਲੱਗ ਗਿਆ ਕਾਫੀ, ਕਿਉਂਕਿ ਵਿੱਚ ਜੀ ਮੈਨੂੰ ਹਟਣਾ ਵੀ ਪਿਆ। ਦਵਿੰਦਰ ਆ ਗਏ ਸੀ, ਉਹ ਮੈਨੂੰ ਕਹਿੰਦੇ ਪਰੌਂਠਾ ਅਤੇ ਮੈਨੂੰ ਚਾਹ ਬਣਾ ਦੇ, ਭੁੱਖ ਲੱਗੀ ਪਈ ਹੈ। ਵਿੱਚ ਜੀ ਮੈਂ ਹਟ ਕੇ ਕਿਚਨ 'ਚ ਵੀ ਗਈ ਅਤੇ ਉਸ ਤੋਂ ਬਾਅਦ ਦੁਬਾਰੇ ਫੇਰ ਆ ਕੇ ਵਿੱਚ ਹੀ ਸੈਟਿੰਗ ਕੀਤੀ। ਇੱਦਾਂ ਥੋੜ੍ਹਾ ਮੁਸ਼ਕਲ ਹੋ ਜਾਂਦਾ ਫਿਰ ਵਿੱਚੋਂ ਹਟਣਾ। ਲਗਾਤਾਰ ਇੱਕ ਸਾਈਡ ਹੋ ਕੇ ਕੰਮ ਕਰੀ ਚਲੋ ਈਜ਼ੀ ਹੈ, ਫਿਰ ਵਿੱਚੋਂ ਹਟ ਕੇ ਤੁਸੀਂ ਦੂਜੇ ਕੰਮ ਕਰੋ, ਫਿਰ ਉਹ ਥੋੜ੍ਹਾ ਮੁਸ਼ਕਲ ਹੋ ਜਾਂਦਾ। ਫਿਰ ਵਿੱਚ ਜੀ ਉਹਨਾਂ ਨੂੰ ਵੀ ਚਾਹ ਰੋਟੀ ਦੇ ਕੇ ਆਈ ਅਤੇ ਆ ਕੇ ਦੁਬਾਰੇ ਫੇਰ ਲੱਗੀ। ਅਤੇ ਇਸ ਤਰੀਕੇ ਨਾਲ ਡਰਾਇੰਗ ਰੂਮ ਹੋ ਗਿਆ ਸੈੱਟ ਸਾਰਾ, ਟੇਬਲ ਵੀ ਸਾਰਾ ਸੈੱਟ ਕਰਤਾ, ਟੇਬਲ ਸਾਫ਼ ਕਰਤਾ, ਬਸ ਨੋਰਮਲ ਡਸਟਿੰਗ ਹੀ ਹੋਇਆ ਕਰੂਗੀ ਹੁਣ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਤਕਰੀਬਨ ਚਾਰ ਕੁ ਵਜੇ ਦਾ ਟਾਈਮ ਹੋਊਗਾ, ਅਤੇ ਮੈਂ ਲੱਗ ਗਈ ਸੀ ਸਬਜ਼ੀ ਬਣਾਉਣ। ਸਬਜ਼ੀ ਕੱਟ ਲਈ ਸੀ ਮੈਂ ਕੱਦੂ ਦੀ ਅਤੇ ਸਬਜ਼ੀ ਬਣਾ ਰਹੀ, ਤੜਕਾ ਲਗਾ ਦੂੰ। ਕੱਦੂ ਦੀ ਸਬਜ਼ੀ ਬਣਾਉਣੀ ਵੀ ਸੌਖੀ ਹੈ, ਟਾਈਮ ਵੀ ਨਹੀਂ ਲੱਗਦਾ, ਕੱਟਣ 'ਚ ਵੀ ਟਾਈਮ ਨਹੀਂ ਲੱਗਦਾ ਹੈਗਾ। ਥੋੜ੍ਹੇ ਬਹੁਤ ਵੱਡੇ ਪੀਸ ਕੱਟੇ ਜਾਣਗੇ, ਮੈਸ਼ ਹੋ ਕੇ ਘੁਲ ਜਾਣਾ ਉਹਨੇ, ਬਹੁਤ ਹੀ ਟੇਸਟੀ ਲੱਗਦੇ। ਮੈਨੂੰ ਸਬਜ਼ੀ ਕੱਦੂ ਦੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਮੈਨੂੰ ਚਾਹੇ ਰੋਜ਼ ਦੇਈ ਚੱਲੋ, ਘਰ ਦੇ ਮੇਰੇ ਅੱਕ ਜਾਂਦੇ ਨੇ, ਤੂੰ ਤਾਂ ਰੋਜ਼ ਹੀ ਕੱਦੂ ਬਣਾ ਕੇ ਬਹਿ ਜਾਂਦੀ, ਪਰ ਮੈਂ ਅੱਕਦੀ ਨਹੀਂ। ਆਪ ਨੂੰ ਬਣਾਉਣਾ ਵੀ ਸੌਖਾ ਲੱਗਦਾ ਹੈ ਨਾ, ਅਤੇ ਬਾਕੀ ਜਦੋਂ ਖਾਣ 'ਚ ਹੀ ਆਪਾਂ ਨੂੰ ਵਧੀਆ ਲੱਗਦੀ ਚੀਜ਼, ਫਿਰ ਬਣਾਉਣ ਦੀ ਕਾਹਦੀ ਘੋਲ ਆ। ਅਤੇ ਉਹ ਵੀ ਹਲਕਾ ਹੁੰਦਾ ਖਾਣ ਵਿੱਚ ਅਤੇ ਠੰਡਾ ਵੀ ਹੁੰਦਾ, ਆਪਾਂ ਕਹਿ ਦਿੰਦੇ ਵੀ ਤਸੀਰ ਠੰਡੀ ਕੱਦੂ ਦੀ, ਠੰਡਾ ਵੀ ਹੁੰਦਾ। ਅਤੇ ਇੱਧਰ ਬਣ ਰਹੀ ਹੈ ਸਬਜ਼ੀ। ਸਬਜ਼ੀ ਦੇ ਨਾਲ ਨਾਲ ਮੈਂ ਕਿਹਾ ਚਲੋ ਮੈਂ ਗਰਮ ਮਸਾਲਾ ਰੀਫਿਲ ਕਰ ਲਾਂ ਬੋਟਲ ਵਿੱਚ। ਮੈਂ ਗਈ ਸੀ ਮੰਮੀ ਕੋਲ, ਮੰਮੀ ਨੇ ਦਿੱਤਾ ਸੀ ਗਰਮ ਮਸਾਲਾ ਬਣਾ ਕੇ, ਅਤੇ ਮੈਨੂੰ ਐਂ ਪਿਆ ਸੀ ਲਿਫਾਫੇ ਵਿੱਚ, ਬਸ ਹੁਣ ਰੀਫਿਲ ਕਰਦੀ ਇਹਨੂੰ ਬੋਟਲ ਵਿੱਚ ਖੜ੍ਹੀ ਖੜ੍ਹੀ। ਮੈਂ ਕਿਹਾ ਨਾਲ ਨਾਲ ਇਹ ਵੀ ਕਰ ਲਾਂ। ਕਈ ਕੰਮਾਂ ਦੀ ਨਾ ਆਪਾਂ ਨੂੰ ਬਸ ਘੋਲ ਹੀ ਹੋ ਜਾਂਦੀ ਹੈਗੀ। ਮੈਂ ਵੀ ਘੋਲ ਹੀ ਕਰੀ ਪਈ ਸੀ ਇਹਦੀ ਵੀ ਡੱਬੀ 'ਚ ਪਾਵਾਂ। ਹੁਣ ਮੈਂ ਇਹਦੀ ਬੋਟਲ ਲੱਭੀ ਆ, ਬੋਟਲ ਵੀ ਦੇਖਣੀ ਪੈਂਦੀ ਹੈ ਸਾਫ਼ ਸੁਥਰੀ, ਕਹੀ ਜੀ ਕਾਹ 'ਚ ਪਾਉਣਾ। ਅਤੇ ਫਿਰ ਨਾਲ ਨਾਲ ਮੈਂ ਉਹ ਗਰਮ ਮਸਾਲਾ ਪਾਤਾ ਅਤੇ ਇੱਧਰ ਤੜਕਾ ਲਗਾ ਲੱਗੀ ਜਾ ਰਿਹਾ ਸਬਜ਼ੀ ਨੂੰ। ਅਤੇ ਇਸ ਤੋਂ ਬਾਅਦ ਇੱਕ ਦੋ ਕੰਮ ਹੋਰ ਕਰਨੇ ਨੇ ਦਿਮਾਗ ਵਿੱਚ ਨਾਲ ਨਾਲ, ਉਹ ਵੀ ਚੱਲ ਰਹੇ ਸੀਗੇ। ਸਬਜ਼ੀ ਮੈਨੂੰ ਐਂ ਹੁੰਦਾ ਮੈਂ ਟਾਈਮ ਨਾਲ ਬਣਾ ਦਾਂ, ਬਣਾਉਣੀ ਬਣਾਉਣੀ ਮੇਰੀ ਡਿਊਟੀ ਆ, ਅਤੇ ਫਿਰ ਚਲੋ ਜੇ ਸਬਜ਼ੀ ਬਣੀ ਹੋਵੇ ਫਿਰ ਕੋਈ ਹੋਰ ਕੰਮ ਵੀ ਆਪਾਂ ਕਰ ਸਕਦੇ ਹਾਂ, ਕੋਈ ਸਫਾਈ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਆਪਾਂ ਕੰਮ ਕਰਨਾ ਇੱਧਰ ਉੱਧਰ। ਮੌਕੇ 'ਤੇ ਤੁਸੀਂ ਸਬਜ਼ੀ ਬਣਾਉਣ ਭੱਜੋ ਜੀ, ਹੁਣ ਖਾਣੇ ਦਾ ਟਾਈਮ ਹੋ ਗਿਆ, ਹਜੇ ਮੈਂ ਸਬਜ਼ੀ ਨਹੀਂ ਬਣਾਈ, ਮੈਨੂੰ ਉਹ ਗੱਲ ਬਿਲਕੁਲ ਵੀ ਚੰਗੀ ਲੱਗਦੀ। ਸ਼ੁਰੂ ਤੋਂ ਇਹ ਮੇਰੀ ਆਦਤ ਆ, ਸ਼ੁਰੂ ਤੋਂ ਹੀ, ਕਿ ਸਬਜ਼ੀ ਮੈਂ ਟਾਈਮ ਨਾਲ ਬਣਾ ਦੇਣੀ, ਸ਼ਾਮ ਨੂੰ ਆਟਾ ਗੁੰਨ ਕੇ ਰੱਖ ਦੇਣਾ। ਚਲੋ ਹੁਣ ਜਿਵੇਂ ਗਰਮੀਆਂ, ਹੁਣ ਮੈਂ ਬਹੁਤ ਜ਼ਿਆਦਾ ਜਲਦੀ ਨਹੀਂ ਗੁੰਨਦੀ ਆਟਾ। ਅਤੇ ਬਸ ਖਾਣਾ ਜਦੋਂ ਖਾਣਾ ਕਿਸੇ ਨੇ, ਹਾਂਜੀ ਖਾਣਾ ਤਿਆਰ, ਤਵਾ ਧਰੋ, ਫੁਲਕਾ ਬਣਾਓ, ਚਲੋ ਸੈਲਡ ਵਗੈਰਾ ਕੱਟ ਲਓ ਆਪਦਾ, ਬਸ ਇਹ ਚੀਜ਼ ਹੁੰਦੀ ਆ। ਆਪਣਾ ਅੱਧਾ ਕੰਮ ਆਲਰੇਡੀ ਹੋ ਜਾਂਦਾ, ਫਿਰ ਆਪਾਂ ਨੂੰ ਫਿਕਰ ਨਹੀਂ ਹੁੰਦਾ ਹੈਗਾ। ਤੁਸੀਂ ਆਰਾਮ ਨਾਲ ਬੈਠੋ, ਚਾਹੇ ਆਪਦਾ ਕੋਈ ਹੋਰ ਕੰਮ ਕਰੋ ਸਾਈਡ ਬਾਏ ਸਾਈਡ, ਚਾਹੇ ਤੁਸੀਂ ਆਪਦੀ ਵੋਕ ਕਰੋ, ਕਿਵੇਂ ਮਰਜ਼ੀ ਕਰੋ, ਤੁਸੀਂ ਫਰੀ ਹੋ, ਫਿਰ ਟੈਨਸ਼ਨ ਨਹੀਂ ਹੁੰਦੀ ਹੈਗੀ।
ਕਈ ਲੇਡੀਜ਼ ਹੁੰਦੀਆਂ ਨੇ ਵੀ ਹੁਣ ਖਾਣੇ ਦਾ ਟਾਈਮ ਹੋ ਰਿਹਾ, ਹਜੇ ਮੈਂ ਸਬਜ਼ੀ ਬਣਾਉਣੀ, ਮੌਕੇ 'ਤੇ ਬਣਾਉਣਾ। ਮੈਨੂੰ ਉਹ ਚੀਜ਼, ਕੋਈ ਵੀ ਕੰਮ ਮੈਨੂੰ ਇੱਦਾਂ ਮੌਕੇ 'ਤੇ ਕਰਨਾ ਵਧੀਆ ਨਹੀਂ ਲੱਗਦਾ ਹੈਗਾ। ਮੈਨੂੰ ਹੁੰਦਾ ਐਡਵਾਂਸ ਪਹਿਲਾਂ ਕਰਕੇ ਰੱਖ ਲਓ। ਅਤੇ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਕਿਚਨ ਦਾ ਬਲਾਈਂਡ ਸਾਫ਼ ਕਰਨਾ ਸੀ। ਵੈਸੇ ਤਾਂ ਮੈਂ ਗਿੱਲੇ ਕੱਪੜੇ ਨਾਲ ਸਾਫ਼ ਕਰਦੀ ਹੁੰਦੀ ਹਾਂ, ਪਰ ਅੱਜ ਮੈਂ ਆਹ ਵਾਲੇ ਡਸਟਰ ਨਾਲ ਕੀਤਾ, ਬਹੁਤ ਵਧੀਆ ਸਫਾਈ ਹੋ ਗਈ। ਇਹਦੇ ਨਾਲ ਈਜ਼ੀ ਵੀ ਰਿਹਾ, ਸਾਫ਼ ਵੀ ਬਹੁਤ ਵਧੀਆ ਹੋ ਗਿਆ। ਮੈਂ ਚਲੋ ਇੱਕ ਵਾਰ ਸੁੱਕੀ ਡਸਟਿੰਗ ਕਰ ਦਿੰਦੇ ਹਾਂ। ਡਸਟ ਬਹੁਤ ਜ਼ਿਆਦਾ ਆਉਂਦੀ ਆ ਅੱਜ ਕੱਲ੍ਹ ਤਾਂ, ਬਹੁਤ ਜ਼ਿਆਦਾ ਆਉਂਦੀ। ਉਹ ਤਾਂ ਇਹ ਬਲਾਈਂਡ 'ਤੇ ਡਸਟ ਰੁਕਦੀ ਰੁਕਦੀ ਆ, ਪਰ ਅੱਜ ਕੱਲ੍ਹ ਹੈ ਹੀ ਮੌਸਮ ਇਹੋ ਜਿਹਾ ਤਾਂ ਬਹੁਤ ਜਲਦੀ ਡਸਟ ਆ ਜਾਂਦੀ। ਫਿਰ ਇਹ ਨਾ ਸਫਾਈ ਕਰਨੀ ਈਜ਼ੀ ਹੈ, ਘੋਲ ਜਿਹੀ ਨਹੀਂ ਹੋਈ ਹੈਗੀ ਮੈਨੂੰ। ਅਤੇ ਬਿਲਕੁਲ ਅੱਛੀ ਤਰ੍ਹਾਂ ਸਾਫ਼ ਹੋ ਗਿਆ। ਡਸਟ ਨੀਚੇ ਬਹੁਤ ਗਿਰੀ ਇਹਦੇ ਉੱਪਰੋਂ। ਇੱਕ ਇੱਕ ਪੱਤੀ ਕਰਕੇ ਕਲੀਨ ਹੋ ਗਿਆ। ਇੱਕ ਇੱਕ ਪੱਤੀ 'ਤੇ ਮੈਂ ਡਸਟਰ ਮਾਰਿਆ। cleaning ਕਰਨੀ ਇਹ ਨਾ ਸੌਖੀ ਆ। ਇੱਕ ਭੈਣ ਦਾ ਕਮੈਂਟ ਆਇਆ ਸੀ, ਪੁੱਛ ਰਹੇ ਸੀ ਕਿ ਇਹਦੇ ਨਾਲ ਉੱਪਰ ਹਾਈਟ 'ਤੇ cleaning ਹੋ ਜਾਂਦੀ ਆ। ਜਿੰਨਾ ਆਪਾਂ ਇਹਨੂੰ ਰੋਡ ਇਹਦੀ ਲੰਬੀ ਕਰਾਂਗੇ, ਵੱਡੀ ਕਰਾਂਗੇ, ਜਿੰਨਾ ਇਹਨੂੰ ਆਪਾਂ ਦੂਰ ਤੱਕ ਲੈ ਕੇ ਜਾਵਾਂਗੇ, ਸਫਾਈ ਤਾਂ ਹੋ ਜਾਂਦੀ, ਪਰ ਥੋੜ੍ਹਾ ਜਿਹਾ ਆਪਣਾ ਜ਼ੋਰ ਘੱਟ ਪੈਂਦਾ, ਕਿਉਂਕਿ ਜਿੰਨਾ ਡਸਟਰ ਆਪਣੇ ਤੋਂ ਦੂਰ ਜਾਊਗਾ ਨਾ, ਆਪਾਂ ਉਨੀ ਉਨੀ ਦਾਬ ਘੱਟ ਦੇ ਸਕਾਂਗੇ, ਉਨਾ ਹੀ ਜ਼ੋਰ ਘੱਟ ਲਾ ਸਕਾਂਗੇ। ਅਤੇ ਇਸ ਤਰੀਕੇ ਨਾਲ ਸਫਾਈ ਹੋ ਜਾਂਦੀ ਹੈਗੀ ਇਹਨਾਂ। ਪਰ ਵਧੀਆ ਲੱਗਿਆ ਮੈਂ ਦੂਜੇ ਮੈਨੂੰ ਫੈਦਰ ਵਾਲੇ ਨਾਲੋਂ ਵਧੀਆ ਲੱਗਿਆ ਇਹ ਯੂਜ਼ ਕਰਨ 'ਚ। ਅਤੇ ਉਸ ਤੋਂ ਬਾਅਦ ਫਰਿੱਜ ਕਲੀਨ ਕਰਨਾ ਸੀ ਬਾਹਰੋਂ। ਮੈਂ ਕਿਹਾ ਕੋਲਿਨ ਕਰਕੇ ਮਾਰ ਕੇ ਕੱਪੜਾ ਮਾਰਦਾ, ਕਿਉਂਕਿ ਦਾਗ ਦੂਗ ਬਹੁਤ ਲੱਗ ਜਾਂਦੇ ਨੇ, ਫਿਰ ਦੇਖਣ 'ਚ ਵਧੀਆ ਨਹੀਂ ਲੱਗਦਾ ਹੈਗਾ। ਦੇਖ ਦੇਖ ਕੇ ਨਾ ਮਨ 'ਚ ਆਈ ਆਈ ਆ ਜਾਂਦਾ ਵੀ ਆਹ ਵੀ ਸਾਫ਼ ਕਰਨ ਵਾਲਾ ਪਿਆ, ਆਹ ਵੀ ਕਰਨ ਵਾਲਾ ਪਿਆ, ਬੁਰਾ ਲੱਗਦਾ ਹੋ ਜਾਂਦਾ ਯੂਜ਼ ਕਰਦੇ ਕਰਦੇ ਸਾਫ਼ ਗੰਦਾ ਸੋਰੀ। ਅਤੇ ਫਿਰ ਬਸ ਟਾਈਮ 'ਤੇ ਇਹ ਵੀ ਸ ਸਾਫ਼ ਕਰਨਾ ਪੈਂਦਾ ਤਾਂ ਕਿ ਦਾਗ ਦੂਗ ਜੇ ਬੁਰੇ ਨਾ ਲੱਗਣ। ਲੱਗਦੇ ਬੁਰੇ ਨੇ, ਚਮਕਦੇ ਨੇ ਜਦੋਂ ਦਿਖਦੇ ਨੇ ਨਾ ਆਪਦੇ ਆਪ ਨੂੰ, ਫਿਰ ਤਾਂ ਬਹੁਤ ਬੁਰੇ ਲੱਗਦੇ ਨੇ। ਪਰ ਕਈਆਂ ਦੀ ਨਜ਼ਰ ਇਹੋ ਜਿਹੀ ਹੁੰਦੀ ਹੈ, ਉਹਨਾਂ ਨੂੰ ਦਿਖਦਾ ਹੀ ਨਹੀਂ ਕੁਛ ਵੀ, ਕੋਈ ਚੀਜ਼ ਗੰਦੀ ਹੈ ਕਿਤੇ ਦਾਗ ਆ, ਉਹਨਾਂ ਲਈ ਸਭ ਕੁਛ ਇੱਕ ਬਰਾਬਰ ਹੁੰਦਾ। ਮੈਂ ਕਹਿ ਦਿੰਦੀ ਮੈਨੂੰ ਰੱਬ ਨੇ ਇਹੋ ਜਿਹੀ ਨਿਗਾਹ ਕਿਉਂ ਦਿੱਤੀ ਹੈ ਵੀ ਮੇਰੇ ਮੇਰੇ ਹਮੇਸ਼ਾ ਧਿਆਨ ਐਂ ਕਿਉਂ ਜਾਂਦਾ ਵੀ ਆਹ ਚੀਜ਼ ਗੰਦੀ ਪਈ ਹੈ, ਇਹ 'ਤੇ ਦਾਗ ਪਏ ਨੇ, ਆਹ ਸਾਫ਼ ਕਰਨ ਵਾਲਾ ਪਿਆ, ਜਾਲਾ ਲੱਗਿਆ ਪਿਆ। ਮੈਨੂੰ ਪਤਾ ਨਹੀਂ ਰੱਬ ਨੇ ਇਹੋ ਜਿਹੀ ਨਜ਼ਰ ਕਿਉਂ ਦਿੱਤੀ ਹੈ ਵੀ ਮੈਂ ਇਹੋ ਜਿਹੀਆਂ ਚੀਜ਼ਾਂ ਹੀ ਮੈਂ ਜਾਂਚ ਪਰਖਦੀ ਰਹਿੰਦੀ ਹਾਂ ਨਾ ਵੀ ਆਹ ਗੰਦਾ ਪਿਆ, ਗੰਦਾ ਪਿਆ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ, ਕੋਈ ਦਾਗ ਆ, ਕੋਈ ਗੰਦਾ, ਕੋਈ ਮਿੱਟੀ ਆ, ਕੁਛ ਨਹੀਂ, ਸਭ ਕੁਛ ਸਾਫ਼ ਅਤੇ ਗੰਦਾ ਇੱਕ ਬਰਾਬਰ ਹੁੰਦਾ ਕਿਸੇ ਦੀ ਨਿਗਾਹ।
ਟਾਈਮ ਹੋ ਗਿਆ ਛੇ ਵਜੇ ਦਾ। ਹੁਣ ਆਈ ਬਾਹਰ ਵਾਕ ਕਰਨ। ਬਾਹਰ ਨਾ ਹਵਾ ਚੱਲਦੀ ਹਨੇਰੀ ਵਾਂਗੂ, ਥੋੜ੍ਹੀ ਥੋੜ੍ਹੀ ਮਿੱਟੀ ਵੀ ਆ ਅਤੇ ਬੱਦਲਵਾਈ ਵੀ ਹੈ, ਜਿਵੇਂ ਕਿਤੇ ਮੀਂਹ ਪਿਆ ਹੋਵੇ, ਠੰਡੀ ਹਵਾ ਆ ਰਹੀ ਆ। ਪਹਿਲਾਂ ਪੰਜ ਵਜੇ ਵੀ ਇੱਕਦਮ ਐਂ ਹੋ ਗਿਆ ਸੀ ਕਾਲਾ ਬੱਦਲ ਅਤੇ ਹਨੇਰੀ ਚੜ੍ਹ ਗਈ ਸੀ। ਮੈਂ ਡਬਲ ਮਾਈਂਡ ਹੋ ਗਈ ਵੀ ਗੁਰਦੁਆਰੇ ਸਾਹਿਬ ਜਾਵਾਂ ਕਿ ਨਾ ਜਾਵਾਂ। ਫਿਰ ਮੈਂ ਭੱਜ ਕੇ ਜਾਈ ਆਈ। ਫਿਰ ਮੈਂ ਕਿਹਾ ਮੈਨੂੰ ਪਛਤੇਵਾ ਕਰੂਗਾ ਮਨ 'ਚ ਜੇ ਮੈਂ ਨਾ ਗਈ ਅਤੇ ਕੋਈ ਹਨੇਰੀ ਮੀਂਹ ਵੀ ਨਾ ਆਇਆ। ਫਿਰ ਮੈਂ ਜਾਈ ਆਈ। ਅਤੇ ਹੁਣ ਵੀ ਐਂ ਲੱਗਦਾ ਵੀ ਹਨੇਰੀ ਚੜ੍ਹੀ ਪਈ ਹੈ, ਹਵਾ ਵੀ ਠੰਡੀ ਆ ਰਹੀ ਹੈ। ਦਾਲ ਸਬਜ਼ੀ ਬਣ ਗਈ, ਕੱਦੂ ਬਣਾ ਤਾ, ਦੁੱਧ ਪਾਤਾ, ਕੁਛ ਬਿਨਾਂ ਦੁੱਧ ਤੋਂ ਕੱਢਤਾ। ਆਟਾ ਗੁੰਨਿਆ ਪਿਆ ਦੁਪਹਿਰੇ ਮੈਂ ਜਦੋਂ ਇੰਦਰ ਨੇ ਪਰੌਂਠਾ ਬਣਵਾਇਆ ਸੀ, ਉਦੋਂ ਮੈਂ ਆਟਾ ਇਕੱਠਾ ਹੀ ਗੁੰਨ ਲਿਆ ਸੀ ਸ਼ਾਮ ਦਾ ਵੀ। ਅਤੇ ਹੁਣ ਕਰਦੇ ਹਾਂ ਵਾਕ। ਸ਼ਾਮ ਨੂੰ ਨਾ ਭੁੱਖ ਲੱਗਦੀ ਹੈ, ਇਸ ਟਾਈਮ ਕਾਫੀ ਭੁੱਖ ਲੱਗਦੀ ਹੈ ਔਰ ਆਹ ਭੁੱਖ ਕੰਟਰੋਲ ਕਰਨੀ ਬਹੁਤ ਔਖੀ ਹੁੰਦੀ ਆ, ਕਿਉਂਕਿ ਹੁਣ ਘੰਟੇ ਨੂੰ ਡਿਨਰ ਦਾ ਟਾਈਮ ਹੋ ਜਾਊਗਾ।
ਸੱਤ ਵਜੇ ਤੋਂ ਬਾਅਦ ਤਾਂ ਮੈਂ ਕਦੋਂ ਵੀ ਡਿਨਰ ਕਰ ਲਾਂ। ਅਤੇ ਇਹ ਵਾਲੀ ਭੁੱਖ ਕੰਟਰੋਲ ਕਰਨੀ ਬਹੁਤ ਮੁਸ਼ਕਲ ਆ, ਔਰ ਇਹੀ ਭੁੱਖ 'ਚ ਆਪਾਂ ਅਨਹੈਲਦੀ ਈਟਿੰਗ ਕਰਦੇ ਹੁੰਦੇ ਹਾਂ। ਕੋਈ ਬਿਸਕਟ ਖਾ ਲਿਆ, ਨਮਕੀਨ ਖਾ ਲਿਆ, ਕੋਈ ਪਕੌੜੀ ਖਾ ਲਈ, ਕੁਛ ਹੋਰ ਖਾ ਲਿਆ। ਮੈਂ ਵੀ ਹੁਣ ਫਰੂਟ ਖਾ ਕੇ ਆਈ ਹਾਂ, ਦੋ ਤਿੰਨ ਆੜੂ ਖਾ ਕੇ ਆਈ ਹਾਂ ਫਰੂਟ। ਐਂ ਕਦੇ ਕਦੇ ਤਾਂ ਮੈਂ ਬਿਸਕਿਟ ਵੀ ਖਾ ਲੈਂਦੀ ਹਾਂ, ਉਹ ਕੁਛ ਹੋਰ ਪਏ ਨੇ ਸੋਆ ਸਟਿਕਸ 'ਚ ਨਮਕੀਨ ਜੇ ਕਰਾਰਾ ਖਾਣ ਨੂੰ ਵੀ ਦਿਲ ਕਰਦਾ, ਉਹ ਵੀ ਖਾ ਲੈਂਦੀ ਹਾਂ, ਪਰ ਅੱਜ ਮੈਂ ਫਰੂਟ ਹੀ ਖਾਧਾ। ਅਤੇ ਬਸ ਆਹੀ ਹੁੰਦਾ, ਭੁੱਖ ਕੰਟਰੋਲ ਕਰਨੀ ਔਖੀ ਆ। ਉਹ ਦਿਨੇ ਤਾਂ ਬੰਦਾ ਪਾਣੀ ਪੀ ਜਾਂਦਾ ਹੈ ਨਾ, ਦੁਪਹਿਰੇ ਫਰੂਟ ਦਾ ਟਾਈਮ ਹੋ ਗਿਆ, ਫਿਰ ਲੰਚ ਦਾ ਹੋ ਗਿਆ, ਫਿਰ ਚਾਹ ਦਾ ਹੋ ਗਿਆ, ਪਰ ਆਹ ਵਾਲੀ ਭੁੱਖ ਬਹੁਤ ਮੁਸ਼ਕਿਲ ਆ ਕੰਟਰੋਲ ਕਰਨੀ ਔਰ ਲੱਗਦੀ ਵੀ ਬਹੁਤ ਆ। ਮੇਰੇ ਵਾਲ ਕਿਵੇਂ ਉੱਡ ਰਹੇ ਨੇਗੇ, ਹਵਾ ਚੱਲ ਰਹੀ ਹੈ ਤੇਜ਼। ਮੈਂ ਵਾਕ ਕਰ ਲਾਂ, ਫਿਰ ਪਲਾਂਟਸ ਨੂੰ ਲੋੜ ਹੋਈ ਪਾਣੀ ਦੀ ਤਾਂ ਪਾਣੀ ਦਊਂਗੀ। ਕੁਛ ਮੈਂ ਨਵੇਂ ਪਲਾਂਟਸ ਲਗਾਏ ਨੇ, ਤੁਹਾਨੂੰ ਦਿਖਾਊਂਗੀ। ਗਮਲੇ ਦੋ ਲਿਆਂਦੇ ਨਵੇਂ, ਉਹਨਾਂ 'ਚ ਨਵੇਂ ਪਲਾਂਟਸ ਲਾਏ ਨੇ। ਕੁਛ ਪਹਿਲਾਂ ਵਾਲੇ ਪਲਾਂਟਸ ਸੜ ਗਏ ਸੀਗੇ, ਗਮਲੇ ਖਾਲੀ ਪਏ ਸੀ, ਉਹਨਾਂ 'ਚ ਲਗਾਏ ਨੇ। ਤਾਂ ਹੁਣ ਕਰਦੇ ਹਾਂ ਵਾਕ। ਆਹ ਦੋ ਗਮਲੇ ਮੈਂ ਨਵੇਂ ਖਰੀਦੇ ਨੇ ਅਤੇ ਇਹਨਾਂ ਵਿੱਚ ਨਾ ਜਿਹੜੇ ਸਨੇਕ ਪਲਾਂਟਸ ਦੇ ਬੇਬੀ ਪਲਾਂਟ ਕੱਢੇ ਸੀ, ਉਹ ਮੈਂ ਲਗਾਏ ਨੇ। ਬਹੁਤ ਜ਼ਿਆਦਾ ਬੇਬੀ ਸ਼ੂਟਸ ਨਿਕਲੇ ਇਸ ਵਾਰ ਸਨੇਕ ਪਲਾਂਟਸ ਦੇ, ਬਹੁਤ ਹੀ ਜ਼ਿਆਦਾ। ਫਿਰ ਇਹ ਗਮਲੇ ਨਵੇਂ ਲਿਆਂਦੇ ਲਿਆਉਣੇ ਪਏ। ਇਹਦੇ ਵਿੱਚ ਮੈਂ ਹੋਰ ਵੀ ਲਗਾਉਂਗੀ, ਹਾਲੇ ਕੁਛ ਛੋਟੇ ਨੇ ਉਹ। ਪਰ ਇਹਨਾਂ ਗਮਲੇ ਦਾ ਡਿਜ਼ਾਇਨ ਮੈਨੂੰ ਬਹੁਤ ਸੋਹਣਾ ਲੱਗਿਆ। ਕਲਰ ਨਹੀਂ ਮੈਨੂੰ ਇਹਦੇ ਵਿੱਚ ਮਿਲੇ, ਮਿਲੇ ਵਾਈਟ ਹੀ ਨੇ। ਅਤੇ ਆਹ ਦੇਖੋ, ਜਿਵੇਂ ਆਹ ਸਨੇਕ ਪਲਾਂਟ ਆ, ਆਹ ਸੀ ਬੇਬੀ ਪਲਾਂਟ ਇਹਦੇ ਵਿੱਚ, ਉਹ ਨਿਕਲ ਰਿਹਾ। ਇੱਕ ਤਾਂ ਗਰੋ ਹੋ ਗਿਆ ਵਿੱਚ, ਕਈ ਗਰੋ ਹੋ ਗਏ ਵਿੱਚ, ਕੱਢੇ ਹੀ ਨਹੀਂ ਗਏ ਹੈਗੇ। ਆਹ ਸੀ ਕਿੰਨੇ ਨੇ, ਇੱਕ ਦੋ ਤਿੰਨ ਚਾਰ ਪੰਜ ਨੇ ਇੱਕ 'ਚ, ਚਾਰ ਚਾਰ ਪੰਜ ਪੰਜ ਹਰ ਇੱਕ ਨੇ ਕੱਢੇ ਨੇ। ਆਹ ਕੱਲ੍ਹ ਮੈਂ ਇਹਦੇ ਵਿੱਚ ਲਗਾਇਆ ਹੈ ਸਨੇਕ ਪਲਾਂਟ ਦੀ ਵਰਾਇਟੀ ਆ, ਬਾਰੇ ਲੋਟਸ ਵਾਲਾ ਦਾ ਗੁਲਦਸਤਾ ਜਿਹਾ ਬਣ ਜਾਂਦਾ, ਲੋਟਸ ਦਾ ਫੁੱਲ ਹੁੰਦਾ ਜਿਵੇਂ ਉਵੇਂ ਬਣ ਜੂਗਾ ਵੱਡਾ ਹੋ ਕੇ। ਇਹ ਵੀ ਮੈਂ ਗਮਲੇ 'ਚੋਂ ਬੇਬੀ ਪਲਾਂਟਸ ਕੱਢ ਕੇ ਲਗਾਏ ਨੇ, ਤਿੰਨ ਲਗਾਤੇ ਇੱਕ ਵਿੱਚ। ਆਹ ਵਾਲਾ ਪਲਾਂਟ ਨਾ ਉੱਥੇ ਲੱਗਿਆ ਹੋਇਆ ਸੀ ਬਾਹਰ, ਉਹ ਆਹ ਵਾਲਾ ਸਪਾਈਡਰ ਵਾਲਾ। ਇਹ ਐਕਚੁਅਲੀ ਮੈਂ ਸ਼ੋਰ ਨਹੀਂ ਸਪਾਈਡਰ ਪਲਾਂਟ ਹੈ ਕਿ ਕੁਛ ਹੋਰ ਹੈ, ਪਰ ਲੱਗਦਾ ਮੈਨੂੰ ਸਪਾਈਡਰ ਵਾਂਗੂ ਆ। ਉਹ ਮੈਂ ਕੱਟ ਕੇ ਇੱਥੇ ਲਗਾਇਆ ਸੀ ਡੇਢ ਦੋ ਮਹੀਨੇ ਪਹਿਲਾਂ ਅਤੇ ਵਧੀਆ ਚੱਲ ਪਿਆ। ਇੱਕ ਵਾਰ ਤਾਂ ਮੁਰਝਾ ਗਿਆ, ਇਸ ਵਾਰ ਵਧੀਆ ਚੱਲ ਪਿਆ ਹੁਣ। ਫਿਰ ਮੈਂ ਕੱਲ੍ਹ ਇੱਕ ਗਮਲੇ ਵਿੱਚ ਹੋਰ ਲਗਾਇਆ, ਕੱਟ ਕੇ ਟਾਹਣੀਆਂ ਹੀ ਲਗਾ ਦਿਉ, ਹੋ ਜਾਂਦਾ। ਅਤੇ ਇਹ ਮੈਂ ਲਗਾਇਆ, ਇੱਕ ਵਾਰ ਤਾਂ ਮੁਰਝਾ ਗਿਆ, ਪਰ ਦੇਖੋ ਚੱਲੂ ਕਿ ਨਾ ਚੱਲੂ। ਉਹ ਤਾਂ ਬਹੁਤ ਸੋਹਣਾ ਚੱਲ ਪਿਆ ਸੀਗਾ। ਇੱਦਾਂ ਪਲਾਂਟਸ ਹੁੰਦੇ ਰਹਿੰਦੇ ਨੇ, ਇੱਕ ਤੋਂ ਕਈ ਮਲਟੀਪਲਾਈ ਹੋ ਜਾਂਦੇ ਨੇ ਫਿਰ। ਆਹ ਗਮਲਾ ਮੇਰਾ ਖਾਲੀ ਪਿਆ, ਇਹਦੇ ਵਿੱਚ ਵੀ ਮੈਂ ਦੇਖਦੀ ਹਾਂ ਕੀ ਲਗਾਵਾਂ। ਸਨੇਕ ਪਲਾਂਟਸ ਬਹੁਤ ਜ਼ਿਆਦਾ ਹੋ ਗਏ ਇਹਦੇ ਵਿੱਚ ਵੀ। ਆ ਦੇਖੋ ਕਿੰਨੇ ਬੇਬੀ ਪਲਾਂਟਸ ਨਿਕਲੇ ਪਏ ਨੇ। ਦੋ ਅਸੀਂ ਨਿੱਕੇ ਨਿੱਕੇ ਨੇ, ਬਹੁਤ ਛੋਟੇ ਆ। ਦੇਖੋ ਆਹ ਇੱਕ ਗਰੋ ਹੋ ਰਿਹਾ ਇਹਦੇ ਵਿੱਚ ਵੀ। ਇਹ ਮੈਂ ਕੱਢੂੰਗੀ ਨਹੀਂ ਕਿਉਂਕਿ ਪਤਲਾ ਹੀ ਹੈ, ਫਿਰ ਸਗੋਂ ਵਿੱਚ ਸੰਘਣਾ ਹੋ ਜੂ ਪਲਾਂਟ, ਸੰਘਣੇ ਪਲਾਂਟ ਸੋਹਣੇ ਲੱਗਦੇ ਨੇ। ਇਹ ਮੈਂ ਕੱਢਦੀ ਨਹੀਂ, ਇਹਦੇ ਵਿੱਚ ਹੀ ਰਹਿਣਗੇ ਕੁਛ ਤਾਂ। ਜਿਹੜੇ ਫਰੰਟ 'ਤੇ ਪਏ ਨੇ ਸਨੇਕ ਪਲਾਂਟਸ, ਉਹਨਾਂ ਵਿੱਚ ਵੀ ਚਾਰ ਚਾਰ ਪੰਜ ਪੰਜ ਹਰ ਇੱਕ 'ਚ ਨਿਕਲੇ ਪਏ ਨੇ।
ਅਤੇ ਹੁਣ ਹੋ ਗਿਆ ਸੀ ਡਿਨਰ ਦਾ ਟਾਈਮ ਅਤੇ ਮੈਂ ਕਰ ਰਹੀ ਸੀ ਆਪਣਾ ਡਿਨਰ। ਕੱਦੂ ਦੀ ਸਬਜ਼ੀ, ਦੁੱਧ ਵਾਲੀ ਸਬਜ਼ੀ ਖਾ ਰਹੀ ਹਾਂ, ਦੁੱਧ ਮਲਾਈ ਵਾਲੀ, ਨਾਲ ਫੁਲਕਾ ਦੇਸੀ ਘਿਓ ਨਾਲ ਚੋਪੜ ਕੇ ਗਰਮ ਗਰਮ ਫੁਲਕਾ। ਟਾਈਮ ਹੋ ਰਿਹਾ ਸਵਾ ਅੱਠ ਦਾ ਅਤੇ ਅਸੀਂ ਹੁਣ ਆਇਆ ਮਾਨਸਾ। ਮੈਂ ਆਪਣਾ ਡਿਨਰ ਕਰਕੇ ਆਈ ਹਾਂ ਕਿਉਂਕਿ ਮੈਨੂੰ ਲੱਗੀ ਪਈ ਸੀ ਭੁੱਖ। ਮੈਂ ਕਿਹਾ ਜੇ ਮੈਂ ਖਾਣਾ ਨਾ ਖਾਧਾ, ਮੇਰੇ ਤੋਂ ਉੱਥੇ ਕੁਛ ਨਾ ਕੁਛ ਅਨਹੈਲਦੀ ਖਾਧਾ ਜਾਊਗਾ। ਰਾਤ ਦਾ ਟਾਈਮ, ਰਾਤ ਨੂੰ ਤਾਂ ਮੈਂ ਖਾਸ ਕਰਕੇ ਅਵੋਇਡ ਕਰਦੀ ਹਾਂ ਵੀ ਕੁਛ ਵੀ ਅਨਹੈਲਦੀ ਨਾ ਖਾਵਾਂ, ਅਤੇ ਇਸ ਕਰਕੇ ਮੈਂ ਆਪਣਾ ਡਿਨਰ ਕਰਿਆ ਸੀ, ਇੱਕ ਫੁਲਕਾ ਸਬਜ਼ੀ ਨਾਲ ਖਾਇਆ ਸੀ। ਦਵਿੰਦਰ ਨੇ ਜਾ ਕੇ ਖਾਣਾ, ਇਹਨਾਂ ਨੂੰ ਦਵਿੰਦਰ ਨੂੰ ਕੋਈ ਕੰਮ ਸੀਗਾ ਅਤੇ ਮੈਨੂੰ ਕਹਿੰਦੇ ਚੱਲ ਤੂੰ ਚੱਲਣਾ ਨਾਲ। ਮੈਂ ਕਿਹਾ ਮੈਨੂੰ ਕੰਮ ਤਾਂ ਕੋਈ ਹੈ ਨਹੀਂ, ਚਲੋ ਸਬਜ਼ੀ ਵਗੈਰਾ ਲਿਆਵਾਂਗੇ ਨਾਲ, ਤੁਸੀਂ ਇਕੱਲੇ ਜਾਓਗੇ ਹੁਣ ਰਾਤ ਨੂੰ, ਚਲੋ ਮੈਂ ਨਾਲ ਚੱਲਦੀ, ਇਸ ਕਰਕੇ ਮੈਂ ਨਾਲ ਆ ਗਈ ਸੀ। ਸਬਜ਼ੀ ਵਗੈਰਾ ਲੈ ਜਾਂਗੇ, ਲੈ ਜਾਂਗੇ ਪਨੀਰ, ਸਬਜ਼ੀ, ਫਰੂਟ, ਇਹ ਕੁਛ ਸਮਾਨ। ਇਹ ਆਪਣਾ ਕੰਮ ਕਰਨ ਗਏ ਨੇ, ਆਪਣਾ ਕੰਮ ਕਰ ਲੈਣਗੇ ਅਤੇ ਮੈਂ ਕਿਹਾ ਚਲੋ ਘਰ ਦੀ ਜਿਹੜੀ ਦੋ ਚਾਰ ਚੀਜ਼ਾਂ ਚਾਹੀਦੀਆਂ ਨੇ ਉਹ ਲੈ ਲਾਂਗੇ। ਟਾਈਮ ਹੋ ਰਿਹਾ ਸਵਾ ਅੱਠ ਦਾ।
ਹੁਣ ਅਸੀਂ ਆਏ ਸੀ ਗਰੋਸਰੀ ਸ਼ੋਪ 'ਤੇ ਅਤੇ ਦਵਿੰਦਰ ਦੇਖ ਰਹੀ ਸੀ ਵੇਰਕਾ ਦਾ ਫਲੇਵਰਡ ਮਿਲਕ। ਫਲੇਵਰ ਅਸੀਂ ਚੂਜ਼ ਕਰ ਲਏ ਸੀ, ਪਰ ਮੈਂ ਦਵਿੰਦਰ ਨੂੰ ਨਾ ਕਰਤਾ ਵੀ ਲੈਣਾ ਨਹੀਂ।
ਵਧੀਆ ਵਧੀਆ। ਕੌਫੀ ਕਿਹੜਾ ਫਲੇਵਰ ਆ? ਚਾਕਲੇਟ।
ਲਓ ਜੀ।
ਚਾਕਲੇਟ।
ਚਾਕਲੇਟ ਕਿਹੜੇ? ਇਧਰੋਂ ਇਲਾਇਚੀ ਲਿਆ, ਹਰੀ ਹਰੀ ਕੱਢ।
ਇਲਾਇਚੀ।
ਚਾਕਲੇਟ ਕੱਢ ਦੇ, ਠੀਕ ਹੈ। ਓਕੇ, ਬਟਰ ਸਕੋਚ ਤਾਂ ਪਿਆ ਰਹਿਣ ਦੇ।
ਅਤੇ ਉਸ ਤੋਂ ਬਾਅਦ ਆ ਗਈ ਸੀ ਆਈਸਕ੍ਰੀਮ ਪਾਰਲਰ 'ਤੇ। ਛੋਟੇ ਛੋਟੇ ਕੋਨ ਜਿਹੇ ਬੜੇ ਸੋਹਣੇ ਲੱਗੇ ਮੈਨੂੰ, ਨਿੱਕੇ ਨਿੱਕੇ ਕੋਨ ਜਿਹੇ ਪਏ, ਅਤੇ ਆਈਸਕ੍ਰੀਮ ਲਈਆਂ। ਅਲੱਗ ਅਲੱਗ ਚੋਇਸ ਹਰ ਇੱਕ ਦੀ, ਅਲੱਗ ਅਲੱਗ ਫਲੇਵਰ, ਪਰ ਮੇਰਾ ਉਹੀ ਚਾਕਲੇਟ ਫਲੇਵਰ ਆਲਵੇਜ਼ ਬੈਸਟ, ਮੈਨੂੰ ਇਹੀ ਲੱਗਦਾ ਬਸ, ਚਾਕਲੇਟ ਚਾਕਲੇਟ ਚਾਕਲੇਟ। ਅਤੇ ਮੈਂ ਆਪਣੀ ਚਾਕਲੇਟ ਵਾਲੀ ਲਈ। ਮਿੱਠੇ ਖਾਧੇ ਬਿਨਾਂ ਰਿਹਾ ਨਹੀਂ ਜਾਂਦਾ ਹੈ ਨਾ, ਦਵਿੰਦਰ ਤਾਂ ਬਹੁਤ ਜ਼ਿਆਦਾ ਮਿੱਠੇ ਦੇ ਸ਼ੌਕੀਨ ਨੇ, ਫਿਰ ਮੈਂ ਕਿਹਾ ਅੱਜ ਮੈਂ ਵੀ ਖਾਊਂਗੀ।
ਆਪਾਂ ਲੈ ਲਈ ਆਈਸਕ੍ਰੀਮਸ। ਮੈਂ ਲਈ ਆਹ ਵਾਲੀ Blockbuster triple chocolate, triple chocolate.
ਘਰੇ ਜਾ ਕੇ ਖਾ ਲੈਣਾ।
ਕੱਲ੍ਹ ਨੂੰ ਖਾਊਂਗੀ ਦੇਣੇ, ਹੁਣ ਨਹੀਂ ਖਾਣਾ ਰਾਤ ਨੂੰ ਮੈਂ ਅਨਹੈਲਦੀ।
ਆਹ ਲਿਆਂਦਾ ਥੋੜ੍ਹਾ ਜਿਹਾ ਸਮਾਨ, ਗੁੜ ਗੁੜ ਬਦਲ ਕੇ ਲੈ ਕੇ ਆਂਦਾ, ਪਹਿਲਾਂ ਵਾਲਾ ਗੁੜ ਦਵਿੰਦਰ ਨੂੰ ਪਸੰਦ ਨਹੀਂ ਆਇਆ। ਉਹ ਜਿਹੜੀ ਮਿਸਟਰ ਮਸਲ ਗਲਤ ਆ ਗਈ ਸੀ ਫਲੋਰ ਕਲੀਨਰ, ਮੈਂ ਆਹ ਕਿਚਨ ਕਲੀਨਰ ਕਹਿੰਦੀ ਸੀ, ਆਹ ਹੁਣ ਨਵੀਂ ਪੈਕਿੰਗ 'ਚ ਆ ਗਿਆ, ਹੋਰ ਤਰ੍ਹਾਂ ਦੀ ਪੈਕਿੰਗ ਆ ਗਈ ਇਹਦੀ। ਕਿਚਨ ਕਲੀਨ ਕਰਨ ਵਾਸਤੇ ਹੁੰਦਾ ਤੇ ਲਿਖਿਆ ਵੀ ਹੁੰਦਾ ਕਿਚਨ ਕਲੀਨਰ। ਆਹ ਦੇਖੋ, hundred percent removes hundred percent kitchen grease. ਇਹ ਕਿਚਨ ਦੀ ਜਿਹੜੀ ਗਰੀਸ ਚਿਕਨਾਈ ਹੁੰਦੀ ਉਹਦੇ ਵਾਸਤੇ ਹੁੰਦਾ, ਪਿੱਛੇ ਲਿਖਿਆ ਹੋ ਕੀ ਕੀ ਆਪਾਂ ਕਲੀਨ ਕਰ ਸਕਦੇ ਹਾਂ। ਜਿਵੇਂ ਕਿਚਨ ਦੀ ਆ ਮਾਈਕਾ ਵਗੈਰਾ ਕਲੀਨ ਕਰਨਾ ਚਿਕਨਾਈ ਵਾਲਾ, ਉਹ ਇੰਨਾ ਕਲੀਨ ਹੋ ਜਾਂਦਾ। ਇੱਕ ਜੈਮ ਦੀ ਬੋਟਲ ਲੈ ਕੇ ਆਂਦੀ, ਕਈ ਵਾਰ ਕੋਈ ਨਾ ਬ੍ਰੈਡ ਵਗੈਰਾ 'ਤੇ ਲਗਾ ਕੇ ਖਾਧਾ ਜਾਂਦਾ, ਜਿਵੇਂ ਦਿਨ ਵੱਡੇ ਨੂੰ ਕੋਈ ਭੁੱਖ ਲੱਗਦੀ, ਜੈਮ ਲਗਾ ਲਓ, ਮਲਾਈ ਲਗਾ ਲਓ। ਆਹ ਦਵਿੰਦਰ ਨੂੰ ਬਹੁਤ ਪਸੰਦ ਨੇ ਸਿਲਾਂ, ਸਿਲਾਂ ਹੈ ਨਾ, ਸਿਲਾਂ ਕਹਿੰਦੇ ਨੇ ਇਹਨਾਂ ਨੂੰ, ਹੁੰਦੀ ਨਿਰੀ ਖੰਡ ਹੀ ਹੈ ਇਹ। ਦਵਿੰਦਰ ਨੂੰ ਬਹੁਤ ਪਸੰਦ ਨੇ ਨਮਕੀਨ ਪਕੌੜੀਆਂ ਮਿਕਸ ਕਰਕੇ। ਸੋਡਾ ਲੈ ਕੇ ਆਂਦਾ, ਜਿਵੇਂ ਨਿੰਬੂ ਪਾਣੀ ਬਣਾਉਣੇ ਉਹਦੇ ਵਿੱਚ ਸੋਡਾ ਪਾ ਲਓ। ਇਹ ਫਲੇਵਰਡ ਸੋਡਾ ਹੁੰਦਾ ਤੇ ਟੇਸਟ ਬੜਾ ਵਧੀਆ ਹੁੰਦਾ, ਮਿੰਟ ਐਂਡ ਲਾਈਮ ਵਾਲਾ ਇਹ, ਆਹ ਪੀਚ ਵਾਲਾ।
ਆਹ ਕ੍ਰੇਨਬੇਰੀ ਵਾਲਾ, ਇਹ ਫਲੇਵਰਡ ਹੈ। ਸੋਡਾ, ਨਿੰਬੂ ਪਾਣੀ ਬਣਾਉਣੇ ਨਾ ਤਾਂ ਫਲੇਵਰਡ ਜਿਹਾ ਬਣਦਾ, ਬੜਾ ਅੱਛਾ ਬਣਦਾ। ਉਹ 'ਚ ਪਾ ਲਓ ਤੁਸੀਂ, ਪਾ ਅੱਧਾ ਪਾਣੀ ਪਾ ਲਓ, ਅੱਧਾ ਸੋਡਾ ਪਾ ਲਓ ਜਾਂ ਸਾਰਾ ਹੀ ਸੋਡਾ ਪਾ ਲਓ। ਸੋ ਇੰਨੇ ਕੁ ਸਮਾਨ ਦੀ ਸੀ ਥੋੜ੍ਹੀ ਜਿਹੀ ਖਰੀਦਦਾਰੀ। ਆਹ ਬਦਲ ਕੇ ਲੈ ਕੇ ਆਂਦਾ ਬ੍ਰੈਡ। ਇਹ ਹੋ ਗਿਆ ਸਮਾਨ ਥੋੜ੍ਹਾ ਜਿਹਾ, ਚਾਰ ਕੁ ਚੀਜ਼ਾਂ।